ਕੇਂਦਰ ਸਰਕਾਰ ਦੇ ਵੱਲੋਂ ਹੁਣ ਦੇਸ਼ ਦੇ ਵਿੱਚ ਅਜਿਹਾ ਬਿੱਲ ਫਾਰਮੈਟ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਹਸਪਤਾਲਾਂ ਦੀ ਮਨਮਾਨੀ ਜੋ ਹੈ ਉਹ ਪੂਰੇ ਤਰੀਕੇ ਦੇ ਨਾਲ ਖਤਮ ਹੋ ਜਾਏਗੀ। ਅਕਸਰ ਹੀ ਵੇਖਣ ਨੂੰ ਮਿਲਦਾ ਹੈ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜੇਕਰ ਕਿਸੇ ਮਰੀਜ਼ ਨੂੰ ਭਰਤੀ ਕਰਵਾਇਆ ਗਿਆ ਹੋਵੇ ਤਾਂ ਉਸ ਮਰੀਜ਼ ਦਾ ਬਿੱਲ ਕਾਫੀ ਜ਼ਿਆਦਾ ਬਣ ਜਾਂਦਾ ਹੈ ਤੇ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਜੋ ਮਰੀਜ਼ ਦੇ ਪਰਿਵਾਰਕ ਮੈਂਬਰ ਹੁੰਦੇ ਨੇ, ਉਹਨਾਂ ਦੇ ਕੋਲੋਂ ਬਿੱਲ ਦਾ ਭੁਗਤਾਨ ਨਹੀਂ ਕਰ ਹੁੰਦਾ, ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਹਸਪਤਾਲ ਨੂੰ ਦੇ ਸਕਣ। ਬਾਅਦ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਪਰਿਵਾਰ ਨੂੰ ਕਰਨਾ ਪੈਂਦਾ ਹੈ ਤੇ ਇਸੇ ਨੂੰ ਲੈ ਕੇ ਹੁਣ ਇੱਕ ਨਵਾਂ ਬਿੱਲ ਫਾਰਮੈਟ ਕੇਂਦਰ ਸਰਕਾਰ ਲਿਆਉਣ ਦੀ ਤਿਆਰੀ ਦੇ ਵਿੱਚ ਹੈ, ਜਿਸ ਦੇ ਤਹਿਤ ਇਹ ਮਨਮਾਨੀ ਜੋ ਹਸਪਤਾਲਾਂ ਦੀ ਹੁੰਦੀ ਹੈ ਪੂਰੇ ਤਰੀਕੇ ਖਤਮ ਹੋ ਜਾਏਗੀ। ਤੇ ਇੱਕ ਨਿਗਾਹ ਹੁਣ ਇਸ ਰਿਪੋਰਟ ਤੇ ਮਾਰਾਂਗੇ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਮਰੀਜ਼ਾਂ ਦੇ ਇਲਾਜ ਦੌਰਾਨ ਹਸਪਤਾਲਾਂ ਦੇ ਵੱਲੋਂ ਕੀਤੀ ਜਾਣ ਵਾਲੀ ਮਨਮਾਨੀ ਹੁਣ ਨਹੀਂ ਚੱਲੇਗੀ। ਕੇਂਦਰ ਸਰਕਾਰ ਹੁਣ ਇੱਕ ਅਜਿਹਾ ਬਿੱਲ ਫਾਰਮੈਟ ਲਿਆਉਣ ਦੀ ਤਿਆਰੀ ਕਰ ਰਹੀ ਹੈ, ਜਿਸ ਦੇ ਤਹਿਤ ਹਸਪਤਾਲਾਂ ਨੂੰ ਮਰੀਜ਼ ਦੇ ਇਲਾਜ ਦੌਰਾਨ ਆਏ ਹਰੇਕ ਛੋਟੇ ਤੋਂ ਛੋਟੇ ਖਰਚੇ ਦਾ ਹਿਸਾਬ ਦੇਣਾ ਪਵੇਗਾ। ਸਰਕਾਰ ਦੇ ਇਸ ਫੈਸਲੇ ਦੇ ਨਾਲ ਦੇਸ਼ ਦੇ ਕਰੋੜਾਂ ਲੋਕਾਂ ਨੂੰ ਫਾਇਦਾ ਹੋਏਗਾ ਤੇ ਹਸਪਤਾਲਾਂ ਦੇ ਵੱਲੋਂ ਕੀਤੀ ਜਾਂਦੀ ਮਨਮਾਨੀ ਤੇ ਮਨਚਾਹੇ ਰੇਟ ਤੇ ਕੀਤੇ ਜਾਂਦੇ ਇਲਾਜ ਤੇ ਵੀ ਨਕੇਲ ਕੱਸੀ ਜਾਏਗੀ। ਇਸ ਨਵੇਂ ਬਿੱਲ ਫਾਰਮੈਟ ਦੇ ਅਨੁਸਾਰ ਹਸਪਤਾਲਾਂ ਨੂੰ ਹੁਣ ਇਲਾਜ ਦੌਰਾਨ ਹੋਏ ਖਰਚੇ ਦੀ ਪੂਰੀ ਜਾਣਕਾਰੀ ਦੇਣੀ ਪਵੇਗੀ, ਜਿਸ ਖਰਚੇ ਦੀ ਪਾਰਦਰਸ਼ਤਾ ਵਧੇਗੀ। ਇਸ ਫਾਰਮੈਟ ਦੇ ਅਨੁਸਾਰ ਹਸਪਤਾਲਾਂ ਨੂੰ ਹੁਣ ਇਲਾਜ ਦੇ ਲਈ ਮਰੀਜ਼ ਦੇ ਕਮਰੇ ਦਾ ਕਿਰਾਇਆ, ਡਾਕਟਰ ਦੀ fees, surgery charge, operation theatre ਦਾ ਖਰਚਾ, ਦਵਾਈਆਂ ਦੀ ਲਿਸਟ, ਉਹਨਾਂ ਦੇ ਉੱਤੇ ਰੇਟ, ਸਿਰਿੰਜ, ਦਸਤਾਨੇ, ਹਰ ਇੱਕ ਚੀਜ਼ ਦੀ ਜਾਣਕਾਰੀ ਦੇਣੀ ਪਵੇਗੀ। ਇਸ ਤੋਂ ਇਲਾਵਾ ਦਵਾਈਆਂ ਦਾ ਬੈਚ ਨੰਬਰ ਤੇ ਐਕਸਪਾਇਰੀ ਡੇਟ ਲਿਖਣਾ ਵੀ ਜ਼ਰੂਰੀ ਹੋਵੇਗਾ। ਇਸ ਬਿੱਲ ਫਾਰਮੈਟ ਦੀ ਜ਼ਰੂਰਤ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸਿਹਤ ਮੰਤਰਾਲੇ ਨੇ ਦੱਸਿਆ ਕਿ ਇਲਾਜ ਮਗਰੋਂ ਹਸਪਤਾਲਾਂ 'ਚੋਂ ਕਈ ਵਾਰ ਖਰਚੇ ਦੀ ਸਹੀ ਜਾਣਕਾਰੀ ਨਹੀਂ ਮਿਲਦੀ, ਜਿਸ ਕਾਰਨ ਹਸਪਤਾਲ ਮੈਨੇਜਮੈਂਟ ਤੇ ਮਰੀਜ਼ ਦੇ ਪਰਿਵਾਰਾਂ ਵਿਚਾਲੇ ਝਗੜੇ ਹੋ ਜਾਂਦੇ ਨੇ। ਇਸੇ ਮਾਮਲੇ ਨੂੰ ਹੱਲ ਕਰਨ ਦੇ ਲਈ ਸਰਕਾਰ ਇੱਕ ਫਾਰਮੈਟ ਲਿਆ ਰਹੀ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਇਸ ਬਿੱਲ ਦੀ ਭਾਸ਼ਾ ਆਸਾਨ ਹੋਵੇਗੀ ਤੇ ਉਸ ਨੂੰ ਅੱਖਰਾਂ ਦਾ ਸਾਈਜ਼ ਵੀ ਵੱਡਾ ਕਰਨ ਨੂੰ ਕਿਹਾ ਜਾਏਗਾ। ਇਸ ਤੋਂ ਇਲਾਵਾ ਇਹ ਬਿੱਲ ਹਸਪਤਾਲ ਦੀ ਖੇਤਰੀ ਭਾਸ਼ਾ ਦੇ ਵਿੱਚ ਜਾਰੀ ਕੀਤਾ ਜਾਵੇਗਾ। ਇਸ ਬਿੱਲ ਦਾ draft Bureau of Indian Standards ਦੇ ਵੱਲੋਂ ਤਿਆਰ ਕਰ ਲਿਆ ਗਿਆ ਹੈ ਤੇ ਜਾਣਕਾਰੀ ਦੇ ਅਨੁਸਾਰ ਇਹ ਬਿੱਲ ਫਾਰਮੈਟ ਸਾਰੇ ਹਸਪਤਾਲਾਂ ਦੇ ਵਿੱਚ ਲਗਭਗ 3 ਤੋਂ 6 ਮਹੀਨਿਆਂ ਤੱਕ ਲਾਗੂ ਜਿਹੜਾ ਉਹ ਹੋ ਜਾਏਗਾ। ਮਰੀਜ਼ਾਂ ਦੇ ਇਲਾਜ ਦੌਰਾਨ ਹਸਪਤਾਲਾਂ ਦੇ ਵੱਲੋਂ ਕੀਤੀ ਜਾਣ ਵਾਲੀ ਮਨਮਾਨੀ ਹੁਣ ਨਹੀਂ ਚੱਲੇਗੀ। ਕੇਂਦਰ ਸਰਕਾਰ ਹੁਣ ਇੱਕ ਅਜਿਹਾ ਬਿੱਲ ਫਾਰਮੈਟ ਲਿਆਉਣ ਦੀ ਤਿਆਰੀ ਕਰ ਰਹੀ ਹੈ, ਜਿਸ ਦੇ ਤਹਿਤ ਹਸਪਤਾਲਾਂ ਨੂੰ ਮਰੀਜ਼ ਦੇ ਇਲਾਜ ਦੌਰਾਨ ਆਏ ਹਰੇਕ ਛੋਟੇ ਤੋਂ ਛੋਟੇ ਖਰਚੇ ਦਾ ਹਿਸਾਬ ਦੇਣਾ ਪਵੇਗਾ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਦ ਮਰੀਜ਼ ਨੂੰ ਭਰਤੀ ਕਰਵਾਇਆ ਜਾਂਦਾ ਹੈ, ਉਹ ਮਰੀਜ਼ ਦਾ ਇਲਾਜ ਡਾਕਟਰਾਂ ਦੇ ਵੱਲੋਂ ਕੀਤਾ ਜਾਂਦਾ ਤੇ ਜਦ ਵਾਰੀ ਬਿੱਲ ਦੀ ਆਉਂਦੀ ਹੈ ਤੇ ਬਿੱਲ ਕਾਫੀ ਲੰਬਾ ਚੌੜਾ ਬਣਾ ਦਿੱਤਾ ਜਾਂਦਾ ਹੈ ਤੇ ਪਰਿਵਾਰਕ ਮੈਂਬਰ ਜਦ ਪੁੱਛਦੇ ਨੇ ਕਿ ਇੰਨਾ ਬਿੱਲ ਕਿਵੇਂ ਬਣ ਗਿਆ, ਤੇ ਅਕਸਰ ਹੀ ਦੇਖਿਆ ਗਿਆ ਕਿ ਹਸਪਤਾਲ ਦੀ ਮੈਨੇਜਮੈਂਟ ਤੇ ਪਰਿਵਾਰਕ ਮੈਂਬਰਾਂ ਦੇ ਵਿਚਾਲੇ ਕਾਫੀ ਝਗੜੇ ਹੋ ਜਾਂਦੇ ਨੇ ਤੇ ਇਹ ਝਗੜੇ ਕਾਫੀ ਜ਼ਿਆਦਾ ਵੱਧ ਵੀ ਜਾਂਦੇ ਨੇ, ਮਾਰ ਕੁਟਾਈ ਤੇ ਵੀ ਗੱਲ ਆ ਜਾਂਦੀ ਹੈ, ਭੰਨ ਤੋੜ ਤੇ ਵੀ ਗੱਲ ਆ ਜਾਂਦੀ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਦਾ ਨਿਪਟਾਰਾ ਹੋ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ, ਇਹੀ ਕਾਰਨ ਹੈ ਕਿ ਹੁਣ ਨਵਾਂ ਬਿੱਲ ਲਿਆਉਣ ਦੀ ਤਿਆਰੀ ਦੇ ਵਿੱਚ ਇਸ ਵੇਲੇ ਕੇਂਦਰ ਸਰਕਾਰ ਲੱਗੀ ਹੋਈ ਹੈ, ਜਿਸ ਦੇ ਤਹਿਤ ਹਸਪਤਾਲਾਂ ਦੀ ਮਨਮਾਨੀ ਖਤਮ ਹੋ ਜਾਏਗੀ।